ਸਤਿ ਸ਼੍ਰੀ ਅਕਾਲ ਜੀ ਭੈਣਾਂ ਨੂੰ, ਜਿਨ੍ਹਾਂ ਨੇ ਡਰੋਪ ਸ਼ਿਪਿੰਗ ਕਰਨਾ ਚਾਹੁੰਦੀਆਂ ਨੇ ਜਾਂ ਘਰੇ ਬੈਠੇ ਰੀਸੇਲਿੰਗ ਕਰਨਾ ਚਾਹੁੰਦੀਆਂ ਨੇ ਜਾਂ ਫਿਰ ਕਿਸੇ ਤਰੀਕੇ ਦੇ ਨਾਲ ਆਪਣੀ boutique open ਕਰਨਾ ਚਾਹੁੰਦੀਆਂ ਨੇ, ਉਹਨਾਂ ਵਾਸਤੇ ਬਹੁਤ ਵਧੀਆ ਵੀਡੀਓ ਯੂਸਫੁਲ ਰਹੇਗੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਚੈੱਕ ਕਰਿਓ। ਅੱਜ ਆਪਾਂ ਗੱਲ ਕਰਦੇ ਹਾਂ ਜੋ ਕਿ ਮੇਰੇ ਦੂਸਰੇ ਚੈਨਲ ਤੇ ਬਹੁਤ ਜ਼ਿਆਦਾ ਮੈਸੇਜ ਕਮੈਂਟ ਆਉਂਦੇ ਨੇ ਕਿ ਅਸੀਂ ਕਿਵੇਂ ਕੰਮ ਸਟਾਰਟ ਕਰ ਸਕਦੇ ਹਾਂ, ਕਿਸ ਤਰੀਕੇ ਨਾਲ ਅਸੀਂ ਘਰ ਤੋਂ ਕੰਮ ਸਟਾਰਟ ਕਰੀਏ ਜਾਂ ਅਸੀਂ ਸ਼ਹਿਰ ਦੇ ਵਿੱਚ ਆਪਣੀ boutique ਬਣਾਈਏ ਜਾਂ ਫਿਰ ਅਸੀਂ ਆਪਣੇ ਚੈਨਲ ਗਰੋ ਕਿਸ ਤਰ੍ਹਾਂ ਕਰੀਏ। ਸੋ ਅੱਜ ਡਿਟੇਲਿੰਗ ਦੇ ਨਾਲ ਜਿਹੜੀ ਉਹ ਤੁਹਾਡੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਇਹ ਕਿ ਤੁਸੀਂ ਬਿਨਾਂ ਇਨਵੈਸਟਮੈਂਟ ਕੀਤੇ ਤੁਸੀਂ ਘਰ ਤੋਂ ਕੰਮ ਸਟਾਰਟ ਕਰਨਾ ਹੈ। ਇਹਦੇ ਵਾਸਤੇ ਤੁਸੀਂ ਚੈਨਲ ਬਣਾ ਸਕਦੇ ਹੋ, ਇੰਸਟਾਗ੍ਰਾਮ ਪੇਜ ਬਣਾ ਸਕਦੇ ਹੋ, ਫੇਸਬੁੱਕ 'ਤੇ ਕੰਮ ਕਰ ਸਕਦੇ ਹੋ ਔਰ ਜਿਵੇਂ ਜਿਵੇਂ ਤੁਹਾਡਾ ਚੈਨਲ ਜਿਹੜਾ ਗਰੋ ਹੁੰਦਾ ਜਾਊਗਾ, ਉਸੇ ਤਰੀਕੇ ਦੇ ਨਾਲ ਤੁਹਾਨੂੰ ਆਰਡਰਸ ਆਉਣੇ ਸ਼ੁਰੂ ਹੋ ਜਾਣਗੇ। ਹੁਣ ਜਦੋਂ ਆਰਡਰਸ ਆਉਣਗੇ ਤਾਂ ਇਹਦੇ ਵਿੱਚ ਬਹੁਤੀਆਂ ਭੈਣਾਂ ਦੀ ਜਿਹੜੀ ਪ੍ਰੋਬਲਮ ਇਹ ਹੁੰਦੀ ਹੈ ਕਿ ਅਸੀਂ ਜਿਹੜੇ ਸੂਟ ਦੀ ਫੋਟੋ ਪਾਈਏ, ਉਹ ਸੂਟ ਹੁਣ ਕਿੱਥੋਂ ਲੈ ਕੇ ਦਈਏ। ਇਹਦੇ ਵਿੱਚ ਕਾਫੀ ਰੀਸੇਲਰਸ ਤੁਹਾਨੂੰ ਇੰਸਟਾਗ੍ਰਾਮ 'ਤੇ ਵੀ ਮਿਲ ਜਾਣਗੇ, ਉਹਨਾਂ ਨਾਲ ਤੁਸੀਂ ਕੰਟੈਕਟ ਕਰਨਾ ਹੈ, ਉਹਨਾਂ ਦੇ ਹੀ ਸੂਟ ਤੁਸੀਂ ਵੀਡੀਓ ਦੇ ਵਿੱਚ ਅਪਲੋਡ ਕਰਨੇ ਆ। ਸੋ ਉਹਨਾਂ ਦੇ ਸੂਟਾਂ ਦੀਆਂ ਪਿਕਸ ਜਦੋਂ ਪਾਉਂਦੇ ਹੋ, ਤੁਹਾਨੂੰ ਆਰਡਰ ਆਉਂਦੇ, ਤਾਂ ਤੁਸੀਂ ਉਹਨਾਂ ਦਾ ਨੰਬਰ ਹੁੰਦਾ ਤੁਹਾਡੇ ਕੋਲੇ, ਕਸਟਮਰ ਦੇ ਕੋਲੋਂ ਪੇਮੈਂਟ ਕਰਵਾ ਕੇ ਨਾਲ ਦੀ ਨਾਲ ਜਿਹੜਾ ਉਹਦਾ ਐਡਰੈਸ ਆ ਉਹ ਤੁਸੀਂ ਰੀਸੇਲ ਹੋਲਸੇਲਰ ਨੂੰ ਪਹੁੰਚਾਉਣਾ ਹੁੰਦਾ। ਹੋਲਸੇਲਰ ਜਿਹੜਾ ਹੁੰਦਾ ਉਹਦੀ ਪੂਰੀ ਰਿਸਪੋਂਸੀਬਿਲਟੀ ਹੁੰਦੀ ਹੈ ਕਿ ਤੁਹਾਡਾ ਪ੍ਰੋਡਕਟ ਤੁਹਾਡੇ ਕਸਟਮਰ ਤੱਕ ਪਹੁੰਚ ਜਾਵੇ। ਇਹਨੂੰ ਇੱਕ ਤਰ੍ਹਾਂ ਦੀ ਡਰੋਪ ਸ਼ਿਪਿੰਗ ਵੀ ਕਹਿੰਦੇ ਆ, ਜਿਵੇਂ ਕਿ ਵੱਡੇ ਪਲੇਟਫਾਰਮ 'ਤੇ ਜਾ ਕੇ ਵੀ ਇਹ ਕੀਤਾ ਜਾਂਦਾ, ਜਿਵੇਂ ਫਲਿੱਪਕਾਰਟ ਦਾ ਲਿੰਕ ਦੇ ਕੇ ਤੁਸੀਂ ਵਧੀਆ ਇਨਕਮ ਜੀ ਵੀ ਕਰ ਸਕਦੇ ਹੋ। ਤਾਂ ਇਹਦੇ ਨਾਲ ਤੁਹਾਨੂੰ ਵੀ ਫਾਇਦਾ ਹੁੰਦਾ ਹੈ ਤਾਂ ਜਿਹਦਾ ਪ੍ਰੋਡਕਟ ਸੇਲ ਹੁੰਦਾ ਉਹਨੂੰ ਵੀ ਫਾਇਦਾ ਹੁੰਦਾ ਹੈ। ਤਾਂ ਜਿਹੜਾ ਕਸਟਮਰ ਹੁੰਦਾ ਉਹਨੂੰ ਈਜ਼ੀ ਇਹ ਹੁੰਦਾ ਕਿ ਉਹਨੂੰ ਘਰ ਬੈਠੇ ਨੂੰ ਪ੍ਰੋਡਕਟ ਮਿਲ ਜਾਂਦਾ। ਸੋ ਇਸ ਤਰੀਕੇ ਨਾਲ ਤੁਸੀਂ ਜਿਹੜੀ ਰੀਸੇਲਿੰਗ ਕਰ ਸਕਦੇ ਹੋ। ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਜਾਂ ਅਲੱਗ-ਅਲੱਗ ਸਟੇਟਸ ਦੇ ਵਿੱਚ ਇੱਦਾਂ ਦੇ ਹੋਲਸੇਲਰ ਹੈਗੇ ਨੇ ਜਿਹੜੇ ਕਿ ਅੱਜ ਕੱਲ੍ਹ ਰੀਸੇਲਿੰਗ ਕਰਵਾ ਰਹੇ ਨੇ, ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਸੋ ਸੈਕਿੰਡ ਨੰਬਰ ਹੋ ਗਿਆ ਵੀ ਤੁਸੀਂ ਅਸੀਂ boutique open ਕਰਨੀ ਆ। boutique ਤੁਸੀਂ ਮੇਰੇ ਐਕਸਪੀਰੀਅੰਸ ਦੇ ਅਕੋਰਡਿੰਗ ਤੁਸੀਂ ਸਟਾਰਟਿੰਗ ਦੇ ਵਿੱਚ boutique open ਨਾ ਕਰੋ। ਪਹਿਲਾਂ ਤੁਸੀਂ ਰੀਸੇਲਿੰਗ ਦਾ ਕੰਮ ਕਰ ਸਕਦੇ ਹੋ ਜਾਂ ਕੁਝ ਕੁ ਸੂਟਾਂ ਦੇ ਨਾਲ ਕੰਮ ਸਟਾਰਟ ਕਰ ਸਕਦੇ ਹੋ। ਜਿਵੇਂ ਜਿਵੇਂ ਤੁਹਾਨੂੰ ਫੈਬਰਿਕ ਦੀ ਨੌਲੇਜ ਹੁੰਦੀ ਜਾਵੇਗੀ, ਜਿਵੇਂ ਜਿਵੇਂ ਤੁਹਾਨੂੰ ਮਾਰਕੀਟ ਦਾ ਪਤਾ ਚੱਲਦਾ ਜਾਏਗਾ, ਉਹਦੇ ਅਕੋਰਡਿੰਗ ਤੁਸੀਂ ਜਿਹੜੀ ਉਹ boutique ਦੇ ਵਿੱਚ ਜਾਣਕਾਰੀ ਪ੍ਰਾਪਤ ਹੋਵੇਗੀ, ਫਿਰ ਤੁਸੀਂ ਆਪਣਾ ਜਿਹੜਾ boutique open ਕਰ ਸਕਦੇ ਹੋ।
ਕਾਫੀ ਮੈਸੇਜ ਇਹ ਆਉਂਦੇ ਹੁੰਦੇ ਨੇ ਕਿ ਬੁਟੀਕ ਸਾਨੂੰ ਪਿੰਡ ਦੇ ਵਿੱਚ ਓਪਨ ਕਰਨਾ ਚਾਹੀਦਾ ਹੈ ਜਾਂ ਸ਼ਹਿਰਾਂ ਦੇ ਵਿੱਚ, ਕਿਉਂਕਿ ਵੀਡੀਓ ਦੇ ਵਿੱਚ ਅਕਸਰ ਹੀ ਆਪਾਂ ਨੂੰ ਦਿਖਾਇਆ ਜਾਂਦਾ ਹੈ ਕਿ ਬਹੁਤੀਆਂ ਜਿਹੜੀਆਂ ਵਲੋਗਰ ਸੀਗੀਆਂ ਜਾਂ ਪਹਿਲਾਂ ਤੋਂ ਸੋਸ਼ਲ ਮੀਡੀਆ 'ਤੇ ਐਕਟਿਵ ਸੀ, ਕਾਫੀਆਂ ਨੇ ਬੁਟੀਕਸ ਬਣਾਈਆਂ ਨੇ ਜੋ ਕਿ ਕਾਫੀ ਵਧੀਆ ਵੀ ਚੱਲ ਰਹੀਆਂ ਨੇ ਔਰ ਵਧੀਆ ਇਨਕਮ ਵੀ ਹੋ ਰਹੀ ਉਹਨਾਂ ਨੂੰ। ਹੁਣ ਉਹਨਾਂ ਦਾ ਇਹ ਰੀਜ਼ਨ ਸੀ ਕਿ ਉਹ ਇੱਕ ਵਲੋਗਰ ਸਨ ਔਰ ਉਹਨਾਂ ਦੇ ਚੈਨਲਸ ਵੀ ਚੱਲਦੇ ਸਨ। ਉਹ ਔਨਲਾਈਨ ਇੰਨਾ ਕੁ ਜ਼ਿਆਦਾ ਹਿੱਟ ਸਨ ਕਿ ਉਹਨਾਂ ਦੇ ਕਸਟਮਰ ਆਟੋਮੈਟਿਕ ਹੀ ਉਹਨਾਂ ਦੇ ਪਾਏ ਹੋਏ ਸੂਟਾਂ ਬਾਰੇ ਹੀ ਪੁੱਛਦੇ ਸਨ। ਹੁਣ ਉਹ ਕੋਈ ਵੀ ਸੂਟ ਵੇਅਰ ਕਰਦੀਆਂ ਤਾਂ ਉਹਨਾਂ ਦਾ ਸੂਟ ਮਿੰਟਾਂ ਸਕਿੰਟਾਂ ਵਿੱਚ ਹੀ ਸੇਲ ਹੋ ਜਾਂਦਾ। ਇਹਦੇ ਵਾਸਤੇ ਤੁਸੀਂ ਪਹਿਲਾਂ ਔਨਲਾਈਨ ਤੁਹਾਨੂੰ ਆਉਣਾ ਪਏਗਾ। ਔਨਲਾਈਨ ਤੁਸੀਂ ਆਪਣਾ ਪ੍ਰੋਡਕਟ ਸੇਲ ਕਰਨਾ। ਜਦੋਂ ਤੁਹਾਡੇ ਕਸਟਮਰ ਬਣ ਜਾਂਦੇ ਨੇ, ਜੇ ਤੁਹਾਨੂੰ ਲੱਗਦਾ ਕਿ ਤੁਸੀਂ ਔਫਲਾਈਨ ਇਹਨਾਂ ਨੂੰ ਸੇਲ ਕਰ ਸਕਦੇ ਹੋ, ਤਾਂ ਤੁਸੀਂ boutique open ਕਰਨਾ ਹੈ। ਐਵੇਂ ਜੇਕਰ ਤੁਸੀਂ boutique open ਕਰਦੇ ਹੋ, ਉੱਥੇ ਤੁਹਾਨੂੰ ਕਈ ਖਰਚੇ ਪੈਣਗੇ, ਜਿਵੇਂ ਕਿਰਾਇਆ ਹੋ ਗਿਆ, ਬਿਜਲੀ ਦਾ ਬਿੱਲ ਹੋ ਗਿਆ, ਪਾਣੀ ਹੋ ਗਿਆ, ਹਰ ਤਰ੍ਹਾਂ ਦੇ ਜਿਹੜੇ ਤੁਹਾਨੂੰ ਇੰਨੇ ਕੁ ਖਰਚੇ ਪੈਣਗੇ ਕਿ ਤੁਸੀਂ ਸ਼ਾਇਦ ਦੋ ਤਿੰਨ ਮਹੀਨੇ ਤੱਕ ਹੀ ਟਿਕ ਪਾਓਗੇ, ਕਿਉਂਕਿ ਜਾਂਦੇ ਸਾਰ ਤੁਹਾਨੂੰ ਕਸਟਮਰ ਲੱਭਣਾ ਬਹੁਤ ਔਖਾ ਹੋ ਜਾਊਗਾ। ਜੇ ਤੁਸੀਂ ਔਫਲਾਈਨ ਕਸਟਮਰ ਜੋੜਨਾ ਹੋਵੇ ਤਾਂ ਆਪਾਂ ਨੂੰ ਤਿੰਨ ਤੋਂ ਚਾਰ ਸਾਲ ਲੱਗ ਜਾਂਦੇ ਨੇ, ਕਿਉਂਕਿ ਇੱਕ ਕਸਟਮਰ ਆਉਂਦਾ ਹੈ, ਵਧੀਆ ਪ੍ਰੋਡਕਟ ਜੇ ਆਪਾਂ ਨੂੰ ਉਹਨੂੰ ਦਿੰਦੇ ਹਾਂ ਅਤੇ ਉਹ ਅੱਗੇ ਚਾਰ ਨੂੰ ਦੱਸਦਾ ਹੈ, ਤਾਂ ਇਹਦੇ ਵਿੱਚ ਬਹੁਤ ਟਾਈਮ ਲੱਗਦਾ। ਔਰ ਜਿਹੜਾ ਔਨਲਾਈਨ ਸਿਸਟਮ ਹੈਗਾ ਹੈ, ਇਹ ਬਹੁਤ ਈਜ਼ੀ ਅਤੇ ਸੌਖਾ ਤਰੀਕਾ ਹੈ। ਪਹਿਲਾਂ ਤੁਸੀਂ ਔਨਲਾਈਨ ਆਪਣਾ ਕੰਮ ਚਲਾਓਗੇ, ਉਸ ਤੋਂ ਬਾਅਦ ਤੁਸੀਂ ਔਫਲਾਈਨ ਜਿਹੜਾ ਉਹ ਸਟਾਰਟ ਕਰ ਸਕਦੇ ਹੋ। ਫਾਇਦਾ ਕਿਹਦੇ ਵਿੱਚ ਜ਼ਿਆਦਾ? ਫਾਇਦਾ ਜੇ ਦੇਖੀਏ ਤਾਂ ਔਨਲਾਈਨ ਕੰਮ ਦੇ ਵਿੱਚ ਜ਼ਿਆਦਾ ਫਾਇਦਾ ਹੁੰਦਾ ਹੈ। ਇੱਕ ਤਾਂ ਤੁਸੀਂ ਘਰ ਬੈਠੇ ਕੰਮ ਕਰ ਲੈਂਦੇ ਹੋ, ਬਹੁਤ ਈਜ਼ੀ ਔਰ ਸਟ੍ਰੈਸ ਨਹੀਂ ਹੈਗਾ। ਦੂਸਰਾ ਇਹਦੇ ਵਿੱਚ ਹੈਗਾ ਕਿ ਤੁਹਾਡਾ ਬਿਨਾਂ ਇਨਵੈਸਟਮੈਂਟ ਕੀਤੇ ਤੁਸੀਂ ਇਹਦੇ 'ਤੇ ਕੋਈ ਵੀ ਖਰਚਾ ਨਹੀਂ ਕੀਤਾ, ਸਾਰਾ ਕੰਮ ਤੁਸੀਂ ਮੋਬਾਇਲ 'ਤੇ ਕੀਤਾ, ਤਾਂ ਤੁਹਾਡੀ ਜੋ ਵੀ ਇਨਕਮ ਬਣੀ ਉਹ ਤੁਹਾਡੀ ਜੇਬ 'ਚ ਆ ਗਈ। ਬਿਨਾਂ ਖਰਚਾ ਕੀਤੇ ਤੁਸੀਂ ਘਰ ਬੈਠੇ ਕਮਾ ਰਹੇ ਹੋ। ਅਤੇ ਜੇ ਔਫਲਾਈਨ ਤਾਂ ਔਫਲਾਈਨ 'ਤੇ ਤਾਂ ਬਹੁਤ ਜ਼ਿਆਦਾ ਖਰਚੇ ਨੇ, ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ। ਸੋ ਤੁਸੀਂ ਆਪ ਚੂਜ਼ ਕਰਨਾ ਕਿ ਕਿੱਥੋਂ ਸਟਾਰਟ ਕਰਨਾ ਤੁਸੀਂ। ਤੁਸੀਂ ਮੇਰੇ ਮੁਤਾਬਕ ਤਾਂ ਤੁਸੀਂ ਪਹਿਲਾਂ ਔਨਲਾਈਨ ਸਟਾਰਟ ਕਰੋਗੇ, ਔਨਲਾਈਨ ਸਟਾਰਟ ਕਰਨ ਤੋਂ ਬਾਅਦ ਹੀ ਤੁਸੀਂ ਔਫਲਾਈਨ ਤੱਕ ਜਾਓਗੇ। ਜੇ ਤਾਂ ਤੁਹਾਡੇ ਪਹਿਲਾਂ ਹੀ ਇੰਸਟਾਗ੍ਰਾਮ ਹੈ ਜਾਂ ਕੁਛ ਪੇਜਸ ਹੈ ਜੋ ਬਹੁਤ ਜ਼ਿਆਦਾ ਹਿੱਟ ਹੈਗੇ ਨੇ, ਵਧੀਆ ਤੁਹਾਡੇ ਚਾਹਣ ਵਾਲੇ ਹੈਗੇ ਨੇ, ਕਸਟਮਰ ਵਧੀਆ ਨੇ, ਤਾਂ ਤੁਸੀਂ ਔਫਲਾਈਨ ਸਟਾਰਟ ਕਰ ਸਕਦੇ ਹੋ। ਬਾਕੀ ਜਿਹੜੀ ਇਹ ਸੂਟਸ ਜਾਂ ਹੋਰ ਜਾਣਕਾਰੀ ਹੈਗੀ, ਉਹ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦੇਵਾਂਗੇ ਕਿ ਕਿਸ ਤਰ੍ਹਾਂ ਤੁਸੀਂ ਫੈਬਰਿਕ ਚੂਜ਼ ਕਰਨਾ ਹੈ, ਕਿਸ ਤਰ੍ਹਾਂ ਉਹਨੂੰ ਡਿਟੇਲਿੰਗ ਦੇਣੀ ਹੈ ਅਤੇ ਉਸ ਤੋਂ ਬਾਅਦ ਕਸਟਮਰ ਕਿਸ ਤਰ੍ਹਾਂ ਦੇ ਪਹਿਚਾਣ ਕਰਨੀ ਹੈ ਕਿ ਸਾਡੇ ਜਿਹੜਾ ਪ੍ਰੋਡਕਟ ਉਹ ਕਸਟਮਰ ਤੱਕ ਕਿੱਦਾਂ ਪਹੁੰਚ ਸਕੇ। ਸੋ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thank you.